ਕੀਰਤਪੁਰ ਸਾਹਿਬ ਦੀ ਪਵਿੱਤਰ ਧਰਤੀ, ਜਿੱਥੇ ਹਰ ਇੱਕ ਕਣ ਗੁਰੂ ਨਾਨਕ ਦੇਵ ਜੀ ਦੀ ਬਾਣੀ ਦੀ ਖੁਸ਼ਬੂ ਨਾਲ ਰਚਿਆ ਹੈ। ਇੱਥੇ ਸਥਿਤ ਹੈ ਗੁਰਦੁਆਰਾ ਬਾਬਾ ਸ਼੍ਰੀ ਚੰਦ ਜੀ, ਉਹ ਯੋਗ ਮਾਰਗ ਦੇ ਪ੍ਰਤੀਕ ਜਿਨ੍ਹਾਂ ਨੇ ਸੰਸਾਰ ਨੂੰ ਆਤਮਿਕ ਸ਼ਾਂਤੀ ਤੇ ਸੇਵਾ ਦਾ ਸੁਨੇਹਾ ਦਿੱਤਾ। ਬਾਬਾ ਸ਼੍ਰੀ ਚੰਦ ਜੀ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸੁਲੱਖਣੀ ਜੀ ਦੇ ਵੱਡੇ ਪੁੱਤਰ ਸਨ। ਬਚਪਨ ਤੋਂ ਹੀ ਉਹਨਾਂ ਵਿੱਚ ਗਹਿਰੀ ਭਗਤੀ, ਤਿਆਗ ਅਤੇ ਸਿਮਰਨ ਦੀ ਲਗਨ ਸੀ। ਉਹਨਾਂ ਨੇ ਗੁਰੂ ਨਾਨਕ ਦੇਵ ਜੀ ਦੇ ਉਪਦੇਸ਼ਾਂ ਨੂੰ ਫੈਲਾਉਣ ਲਈ ਉਦਾਸੀ ਸੰਪਰਦਾ ਦੀ ਸਥਾਪਨਾ ਕੀਤੀ, ਜੋ ਆਤਮਿਕਤਾ ਅਤੇ ਮਨੁੱਖਤਾ ਦਾ ਮਿਸਾਲ ਬਣੀ। ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕੀਰਤਪੁਰ ਸਾਹਿਬ ਦੀ ਨੀਂਹ ਰੱਖੀ, ਤਦ ਬਾਬਾ ਸ਼੍ਰੀ ਚੰਦ ਜੀ ਇੱਥੇ ਆਏ। ਦੋ ਮਹਾਨ ਆਤਮਾਵਾਂ ਦੀ ਇਹ ਮੁਲਾਕਾਤ ਸਿੱਖ ਇਤਿਹਾਸ ਦਾ ਸੋਹਣਾ ਅਧਿਆਇ ਬਣੀ। ਬਾਬਾ ਜੀ ਨੇ ਗੁਰੂ ਸਾਹਿਬ ਨੂੰ ਅਸ਼ੀਰਵਾਦ ਦਿੱਤਾ ਤੇ ਕਿਹਾ, ਸੰਤ ਜਗਤ ਵਿੱਚ ਰੌਸ਼ਨੀ ਦਿੰਦੇ ਹਨ, ਪਰ ਗੁਰੂ ਤਾਂ ਉਹ ਸੂਰਜ ਹੈ ਜੋ ਸਭ ਨੂੰ ਜੋਤ ਦਿੰਦਾ ਹੈ। ਇਹ ਸਿੱਖ ਪਰੰਪਰਾ ਵਿੱਚ ਨਿਮਰਤਾ ਤੇ ਸਤਿਕਾਰ ਦਾ ਜਿਉਂਦ ਜਿਉਂਦਾ ਉਦਾਹਰਨ ਬਣੀ। ਅੱਜ ਵੀ ਗੁਰਦੁਆਰਾ ਬਾਬਾ ਸ਼੍ਰੀ ਚੰਦ ਜੀ ਕੀਰਤਪੁਰ ਸਾਹਿਬ ਵਿੱਚ ਸ਼ਾਂਤੀ ਤੇ ਆਤਮਿਕ ਉਚਾਈ ਦਾ ਪ੍ਰਤੀਕ ਹੈ। ਹਰ ਸਾਲ ਬਾਬਾ ਜੀ ਦਾ ਪ੍ਰਕਾਸ਼ ਪੁਰਬ ਬੜੀ ਸ਼ਰਧਾ ਦੇ ਨਾਲ ਮਨਾਇਆ ਜਾਂਦਾ ਹੈ। ਬਾਬਾ ਸ਼੍ਰੀ ਚੰਦ ਜੀ ਦਾ ਜੀਵਨ ਸਾਨੂੰ ਸਿਖਾਉਂਦਾ ਹੈ, ਸੱਚਾ ਜੋਗੀ ਉਹ ਨਹੀਂ ਜੋ ਸੰਸਾਰ ਛੱਡ ਦੇਵੇ, ਸੱਚਾ ਜੋਗੀ ਉਹ ਹੈ ਜੋ ਸੰਸਾਰ ਵਿੱਚ ਰਹਿ ਕੇ ਵੀ ਗੁਰੂ ਦੇ ਨਾਮ ਵਿੱਚ ਲੀਨ ਰਹੇ। ਇਹ ਗੁਰਦੁਆਰਾ ਸਾਹਿਬ ਗੁਰਦੁਆਰਾ ਬਾਬਾ ਗੁਰਦਿੱਤਾ ਜੀ ਦੇ ਬਿਲਕੁਲ ਹੇਠਲੇ ਪਾਸੇ ਤੇ ਗੁਰਦੁਆਰਾ ਤੀਰ ਸਾਹਿਬ ਤੋਂ ਬਿਲਕੁਲ ਹੇਠਲੇ ਪਾਸੇ ਜੋ ਪੌੜੀਆਂ ਉਤਰਦੀਆਂ ਨੇ, ਇਹ ਉੱਥੇ ਸਥਿਤ ਹੈ। ਜਦੋਂ ਕੀਰਤਪੁਰ ਸਾਹਿਬ ਦਰਸ਼ਨ ਕਰਨ ਲਈ ਆਓ ਤਾਂ ਇੱਧਰ ਵੀ ਜ਼ਰੂਰ ਦਰਸ਼ਨ ਕਰਕੇ ਜਾਇਓ।